ਅਸੀਂ ਸਾਡੀਆਂ ਮੰਗਾਂ ਮਨਾਉਣ ਵਾਸਤੇ ਦਿੱਲੀ ਗਏ ਤਾਂ ਸਰਕਾਰ ਨੇ, ਡਰੀ ਹੋਈ ਸਰਕਾਰ ਨੇ, ਜੇ ਸਾਡੀ ਕਿਤੇ ਲੜਾਈ ਹੋ ਜੇ ਤਾਂ ਭੱਜ ਕੇ ਘਰ ਨੂੰ ਆਉਂਦੇ ਆ ਵੀਰੋ, ਤੇ ਘਰੇ ਵੀ ਜੇ ਧੱਕਾ ਕਰਦਾ ਹੋਵੇ ਤਾਂ ਬਾਹਰ ਭੇੜਦੇ ਆ। ਇਹ ਸਰਕਾਰ ਡਰੀ ਹੋਈ ਨੇ ਦਿੱਲੀ ਦੇ ਸਾਰੇ ਰਾਹ ਬੰਦ ਕਰ ਲਏ। ਪੰਜਾਬ ਦੇ ਕਿਸਾਨਾਂ ਤੋਂ ਡਰੀ ਹੋਈ ਹੈ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਸੋਥੋਂ ਹੋਣੀ ਨਹੀਂ ਡਰੀ ਹੋਈ। ਇਹ ਤੁਹਾਡੇ ਵੱਡ ਵਡੇਰਿਆਂ ਨੇ ਇਹਨਾਂ ਨੂੰ ਪਹਿਲਾਂ ਹੀ ਬਹੁਤ ਕੁਝ ਸਿਖਾਇਆ, ਉਹ ਇਤਿਹਾਸ ਪੜ੍ਹ ਕੇ ਡਰੇ ਹੈ। ਇਸ ਵਾਸਤੇ ਵੀਰੋ, ਜਿੱਥੋਂ ਇੱਥੇ ਦੋ ਵੱਡੀਆਂ ਕੌਮਾਂ ਸੀ, ਹਿੰਦੂ ਤੇ ਮੁਸਲਮਾਨ, ਫਿਰ ਸਿੱਖ ਕੌਮ ਨਿੱਤਰ ਕੇ ਮੂਹਰੇ ਆਈ। ਅਸੀਂ ਜਾਇਦਾਦਾਂ ਦੇ ਮਾਲਕ ਤਾਂ ਨਹੀਂ ਸੀ, ਇੱਥੇ ਗੁਜ਼ਾਰੇ ਹੁੰਦੇ ਸੀ, ਪਰ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਤੇ ਬਹੁਤ ਵੱਡੀ ਰਹਿਮਤ ਕੀਤੀ, ਸਾਨੂੰ ਤੁਰੇ ਫਿਰਦਿਆਂ ਨੂੰ ਮਾਲਕ ਬਣਾਇਆ। ਦਸਾਂ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ, ਸਾਨੂੰ ਸਰਦਾਰੀਆਂ ਬਖਸ਼ੀਆਂ ਵੀਰੋ, ਇਹ ਧਰਤੀ ਦੇ ਮਾਲਕ ਬਣਾਇਆ। ਜੇ ਤੁਹਾਨੂੰ ਮਾਲਕ ਬਣਾਇਆ ਤਾਂ ਤੁਹਾਨੂੰ ਹੱਕ ਤੇ ਲੜਨ ਦੀ ਜਾਚ ਵੀ ਦੱਸੀ। ਅੱਜ ਅਸੀਂ ਉਸੇ ਮਿਸ਼ਨ ਤੇ ਚੱਲਦਿਆਂ ਹੋਇਆਂ ਦਿੱਲੀ ਦੀ ਹਿੱਕ ਤੇ ਚੜ੍ਹੇ ਬੈਠੇ ਆਂ। ਉਹ ਮੰਜ਼ਿਲ ਤੁਹਾਡੇ ਪੈਰ ਛੂਹ ਰਹੀ ਹੈ। ਸਮਾਂ ਜ਼ਰੂਰ ਲੱਗ ਸਕਦਾ ਹੈ, ਜਿੱਤ ਹਾਸਲ ਕਰਕੇ ਮੁੜਾਂਗੇ। ਦੂਜੇ ਪਾਸੇ ਜਿਹੜੇ ਕਾਰਪੋਰੇਟ ਘਰਾਣੇ ਸੀਗੇ, ਜਿਹੜੇ ਸਾਡੇ ਨਾਲ ਨਹੀਂ ਗਏ, ਜਿਹੜੇ ਉਦੋਂ ਗੱਦਾਰੀ ਕਰਕੇ ਪਿੱਠ 'ਚ ਛੁਰਾ ਮਾਰ ਕੇ ਭੱਜੇ ਸੀਗੇ, ਉਹ ਅੱਜ ਫੇਰ ਆਪਦਾ ਸੈਂਟਰ ਨੂੰ ਪੱਖ ਵਿਖਾ ਕੇ ਆਏ ਹੈ ਕਿ ਅਸੀਂ ਤੁਹਾਡੇ ਨਾਲ ਹੈ। ਇੱਕ ਦਿਨ ਜਾ ਕੇ ਉਹਨਾਂ ਨੇ ਕਿਸਾਨੀ ਦਾ ਬਾਣਾ ਤਾਂ ਜ਼ਰੂਰ ਪਾਇਆ ਕਾਮਰੇਡ ਘਰਾਣਿਆਂ ਨੇ ਕਿ ਅਸੀਂ ਕਿਸਾਨ ਹਮਦਰਦੀ ਹੈ, ਤੁਹਾਡੇ ਪਿੰਡਾਂ ਦੇ ਪੈਸੇ ਤਾਂ ਜ਼ਰੂਰ ਖਰਚ ਕਰ ਆਏ, ਪਰ 3 ਘੰਟਿਆਂ ਨਾਲ ਮੰਗ ਕੋਈ ਨਹੀਂ ਮਨਾ ਕੇ ਆਏ ਵੀਰੋ। ਉਹਨਾਂ ਨੂੰ ਤਾਂ ਜਿਵੇਂ ਆਪਾਂ ਕਿਸੇ ਦਾ ਸਵਾਗਤ ਕਰਦੇ ਆਂ, ਸੈਂਟਰ ਦੀ ਸਰਕਾਰ ਦੀਆਂ ਸ਼ਰਤਾਂ ਮੰਨ ਕੇ ਗਏ ਸੀ ਤੇ ਸੈਂਟਰ ਸਰਕਾਰ ਉਹਨਾਂ ਨੂੰ ਪੂਰੇ ਆਦਰ ਮਾਣ ਨਾਲ ਆਪਦੀ ਫੋਰਸ ਨਾਲ ਲੈ ਕੇ ਗਈ ਤੇ ਫੋਰਸ ਨਾਲ ਹੀ ਛੱਡ ਕੇ ਗਈ ਹੈ। ਦੂਜੇ ਪਾਸੇ ਜਿਹੜੀਆਂ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਤੇ ਸਾਰੇ ਭਾਰਤ ਦੀਆਂ ਜਥੇਬੰਦੀਆਂ ਆਪਦੀਆਂ ਹੱਕ ਮੰਗਣ ਵਾਸਤੇ ਆਈਆਂ, ਜਦੋਂ ਉਹ ਰਾਮਲੀਲਾ ਗਰਾਊਂਡ ਵਿੱਚ ਪਹੁੰਚੀਆਂ ਤਾਂ ਬੇਈਮਾਨ ਸਰਕਾਰ ਨੇ ਉਸ ਸਾਰੇ ਗਰਾਊਂਡ ਵਿੱਚ ਗੰਦਾ ਪਾਣੀ ਸੀਵਰ ਦਾ ਛੱਡਿਆ।
ਉਹਨਾਂ ਨੂੰ ਰਹਿਣ ਨਹੀਂ ਦਿੱਤਾ ਗਿਆ। ਇੱਥੋਂ ਸਾਨੂੰ ਇਹ ਸਬੂਤ ਹੁੰਦਾ ਹੈ, ਇਹ ਸਰਕਾਰਾਂ ਤੇ ਕਾਮਰੇਡ ਘਰਾਣੇ ਦੋਨੇ ਸਾਨੂੰ ਮਾਰਨ ਤੇ ਹੋਏ ਆ ਵੀਰੋ। ਇਹ ਸੀਸਾ ਤੁਹਾਡੇ ਸਾਹਮਣੇ ਹੈ। ਇਸ ਵਾਸਤੇ ਤੁਸੀਂ ਅੰਨਦਾਤਾ ਹੋ, ਗੁਰੂ ਨਾਨਕ ਪਾਤਸ਼ਾਹ ਤੁਹਾਡੇ ਨਾਲ ਹੈ। ਤੁਹਾਨੂੰ ਵਿਸ਼ਵਾਸ ਦਿਵਾਉਨੇ ਹੈ, ਸਮਾਂ ਕਿੰਨਾ ਵੀ ਲੱਗ ਸਕਦਾ ਹੈ, ਮੰਗਾਂ ਜ਼ਰੂਰ ਮਨਾ ਕੇ ਲਿਆਵਾਂਗੇ। ਨਾ ਤੁਹਾਡੀ MSP ਟੁੱਟਣ ਦੇਈਏ, ਨਾ ਤੁਹਾਡੀ ਫਸਲ ਰੁਲਣ ਦੇਈਏ। ਇਹਨਾਂ ਸਿਆਸੀਆਂ ਤੋਂ ਦੂਰ ਰਹਿਣਾ ਹੈ। ਜਿਨ੍ਹਾਂ ਨੂੰ ਬਦਾਮਾਂ ਨਾਲ ਦੁੱਧ ਪਿਆਇਆ ਸੀ, ਜਿਨ੍ਹਾਂ ਨੂੰ ਘਰਾਂ 'ਚ ਬੈਠ ਕੇ ਰਾਇ ਕਰਦੇ ਸੀ, ਉਹਨਾਂ ਨੇ ਵੀਰੋ ਸਾਡੇ ਤੇ ਗੋਲੀਆਂ ਤੇ ਗੋਲੇ ਚਲਾਏ ਹੈ। ਪਰ ਘੇਰ ਕੇ ਉਹਨਾਂ ਨੂੰ ਬਾਰਾਂ 'ਚ ਜ਼ਰੂਰ ਪੁੱਛਿਆ ਕਰੋ। ਸਾਡੇ ਤੋਂ ਨਫ਼ਰਤ ਆਉਂਦੀ ਹੈ, ਪਰ ਸਾਡੇ ਬਾਰਾਂ 'ਚ ਕੀ ਲੈਣ ਆਏ ਹੋ ਵੀਰੋ? ਇਹ ਤੁਹਾਡੀ ਬਹੁਤ ਵੱਡੀ ਤਾਕਤ ਹੈ। ਘਰੇ ਆਏ ਨੂੰ ਤਾਂ ਪੁੱਛ ਸਕਦੇ ਹੋ, ਸ਼ਰਮ ਸੰਗ ਨਹੀਂ ਰੱਖਣੀ, ਘੇਰ ਘੇਰ ਕੇ ਉਹਨਾਂ ਨੂੰ ਪੁੱਛਣਾ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।